ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਸਿੱਧੂ ਨੇ ਰੀਸੈਂਟਲੀ ਅਨਾਉਂਸਮੈਂਟ ਕੀਤੀ ਸੀ ਕਿ ਅਪ੍ਰੈਲ ਦੇ ਪਹਿਲੇ ਵੀਕ ਦੇ ਵਿੱਚ ਸਿੱਧੂ ਦਾ ਗੀਤ ਉਹ ਰਿਲੀਜ਼ ਕਰਨਗੇ, ਜਿਸ ਦਾ ਉਹਨਾਂ ਨੇ ਅਫੀਸ਼ੀਅਲ ਪੋਸਟਰ ਸਿੱਧੂ ਮੂਸੇਵਾਲੇ ਦੇ ਅਫੀਸ਼ੀਅਲ ਇੰਸਟਾਗ੍ਰਾਮ ਹੈਂਡਲ ਤੇ ਸਾਂਝਾ ਕੀਤਾ ਹੈ। ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸੀਡੀ ਦੇ ਵਿੱਚ ਸਿੱਧੂ ਮੂਸੇਵਾਲੇ ਦੀ ਤਸਵੀਰ ਬਣੀ ਹੋਈ ਹੈ ਤੇ ਇਸ ਦੇ ਵਿੱਚ ਲਿਖਿਆ ਹੈ, ਮੇਰਾ ਨਾਂ ਸਿੱਧੂ ਮੂਸੇਵਾਲਾ, ਬਰਨਾ ਬੁਆਏ, ਸਟੀਲ ਬੈਂਗਲਸ। ਜਾਣਕਾਰੀ ਲਈ ਦੱਸ ਦਈਏ ਕਿ ਗੀਤ ਦਾ ਨਾਮ ਮੇਰਾ ਨਾਂ ਹੈ ਤੇ ਗੀਤ ਅਪ੍ਰੈਲ ਦੇ ਸੱਤ ਤਰੀਕ ਨੂੰ ਰਿਲੀਜ਼ ਹੋਏਗਾ। ਇਸ ਦੇ ਨਾਲ ਇਸ ਗੀਤ ਦਾ ਜੋ ਪੋਸਟਰ ਉਹਨਾਂ ਦੀ ਟੀਮ ਵੱਲੋਂ ਸਾਂਝਾ ਕੀਤਾ ਗਿਆ ਹੈ, ਸਟੀਲ ਬੈਂਗਲਸ ਅਤੇ ਬਰਨਾ ਬੁਆਏ ਦੇ ਅਫੀਸ਼ੀਅਲ ਇੰਸਟਾਗ੍ਰਾਮ ਹੈਂਡਲ ਤੇ ਉਹਨਾਂ ਨੂੰ ਟੈਗ ਵੀ ਕੀਤਾ ਗਿਆ। ਇੰਨਾ ਹੀ ਨਹੀਂ, ਇਸ ਗੱਲ ਦੀ ਜਾਣਕਾਰੀ ਸਟੀਲ ਬੈਂਗਲਸ ਨੇ ਵੀ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਸਾਂਝਾ ਕੀਤੀ ਹੈ। ਉਹਨਾਂ ਨੇ ਲਿਖਿਆ, ਮਾਈ ਡੀਅਰੈਸਟ ਬ੍ਰਦਰ ਸਿੱਧੂ ਮੂਸੇਵਾਲਾ, ਮੈਨੂੰ ਯਾਦ ਹੈ ਕਿ ਜਦੋਂ ਆਪਾਂ ਪਹਿਲਾ ਗੀਤ ਮੇਰੇ ਸਟੂਡੀਓ ਦੇ ਵਿੱਚ ਰਿਕਾਰਡ ਕੀਤਾ ਸੀ, ਤੁਸੀਂ ਕਿਹਾ ਸੀ ਕਿ ਆਪਾਂ ਇਹ ਕਦੇ ਨਹੀਂ ਭੁੱਲਾਂਗੇ। ਉਸ ਟਾਈਮ ਮੈਨੂੰ ਇਹ ਗੱਲ ਸਮਝ ਨਹੀਂ ਆਈ ਕਿ ਤੁਸੀਂ ਇਦਾਂ ਕਿਉਂ ਕਿਹਾ, ਮਗਰ ਹੁਣ ਮੈਨੂੰ ਤੇ ਪੂਰੀ ਦੁਨੀਆ ਨੂੰ ਪਤਾ ਹੈ, ਮੇਰੇ ਤੇ ਤੁਹਾਡੇ ਭਰਾ ਬਰਨਾ ਬੁਆਏ ਨੇ ਵੀ ਇਸ ਗੀਤ ਨੂੰ ਵਰਲਡ ਵਾਈਡ ਇੱਕ ਮੈਮਰੀ ਦੀ ਤਰ੍ਹਾਂ ਤੁਹਾਡੀ ਪਰਿਵਾਰ ਦੇ ਅੱਗੇ ਤੇ ਫੈਨਸ ਦੇ ਅੱਗੇ ਅਸੀਂ ਇਹਨੂੰ ਰਿਪਰੈਜ਼ੈਂਟ ਕਰਾਂਗੇ। ਮੈਨੂੰ ਬਹੁਤ ਬਲੈਸਡ ਫੀਲ ਹੋ ਰਿਹਾ ਹੈ ਕਿ ਮੈਂ ਤੁਹਾਡੇ ਦੋਨਾਂ ਦੇ ਨਾਲ ਕੰਮ ਕੀਤਾ ਹੈ। ਮੇਰਾ ਨਾਮ ਗੀਤ ਦਿਸ ਫਰਾਈਡੇ ਸੱਤ ਅਪ੍ਰੈਲ ਨੂੰ ਰਿਲੀਜ਼ ਕੀਤਾ ਜਾਏਗਾ। ਜਾਣਕਾਰੀ ਲਈ ਦੱਸ ਦਈਏ ਕਿ ਇਸੇ ਦੇ ਨਾਲ ਉਹਨਾਂ ਨੇ ਦੋ ਚਾਰ ਹੋਰ ਪੋਸਟਾਂ ਨੂੰ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ ਹੈ। ਉਹਨਾਂ ਨੇ ਸਿੱਧੂ ਮੂਸੇਵਾਲੇ ਦੀ ਤਸਵੀਰ, ਬਰਨਾ ਬੁਆਏ ਦੀ ਤਸਵੀਰ ਤੇ ਆਪਣੀ ਤਸਵੀਰ ਨੂੰ ਵੀ ਸਾਂਝਾ ਕੀਤਾ ਹੈ। ਤੁਹਾਡੀ ਕੀ ਰਾਏ ਹੈ ਸਿੱਧੂ ਦੇ ਇਸ ਆਉਣ ਵਾਲੇ ਗੀਤ ਤੇ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ। ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਸਿੱਧੂ ਨੇ ਰੀਸੈਂਟਲੀ ਅਨਾਉਂਸਮੈਂਟ ਕੀਤੀ ਸੀ ਕਿ ਅਪ੍ਰੈਲ ਦੇ ਪਹਿਲੇ ਵੀਕ ਦੇ ਵਿੱਚ ਸਿੱਧੂ ਦਾ ਗੀਤ ਉਹ ਰਿਲੀਜ਼ ਕਰਨਗੇ, ਜਿਸ ਦਾ ਉਹਨਾਂ ਨੇ ਅਫੀਸ਼ੀਅਲ ਪੋਸਟਰ ਸਿੱਧੂ ਮੂਸੇਵਾਲੇ ਦੇ ਅਫੀਸ਼ੀਅਲ ਇੰਸਟਾਗ੍ਰਾਮ ਹੈਂਡਲ ਤੇ ਸਾਂਝਾ ਕੀਤਾ ਹੈ। ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸੀਡੀ ਦੇ ਵਿੱਚ ਸਿੱਧੂ ਮੂਸੇਵਾਲੇ ਦੀ ਤਸਵੀਰ ਬਣੀ ਹੋਈ ਹੈ ਤੇ ਇਸ ਦੇ ਵਿੱਚ ਲਿਖਿਆ ਹੈ, ਮੇਰਾ ਨਾਂ ਸਿੱਧੂ ਮੂਸੇਵਾਲਾ, ਬਰਨਾ ਬੁਆਏ, ਸਟੀਲ ਬੈਂਗਲਸ। ਜਾਣਕਾਰੀ ਲਈ ਦੱਸ ਦਈਏ ਕਿ ਗੀਤ ਦਾ ਨਾਮ ਮੇਰਾ ਨਾਂ ਹੈ ਤੇ ਗੀਤ ਅਪ੍ਰੈਲ ਦੇ ਸੱਤ ਤਰੀਕ ਨੂੰ ਰਿਲੀਜ਼ ਹੋਏਗਾ। ਇਸ ਦੇ ਨਾਲ ਇਸ ਗੀਤ ਦਾ ਜੋ ਪੋਸਟਰ ਉਹਨਾਂ ਦੀ ਟੀਮ ਵੱਲੋਂ ਸਾਂਝਾ ਕੀਤਾ ਗਿਆ ਹੈ, ਸਟੀਲ ਬੈਂਗਲਸ ਅਤੇ ਬਰਨਾ ਬੁਆਏ ਦੇ ਅਫੀਸ਼ੀਅਲ ਇੰਸਟਾਗ੍ਰਾਮ ਹੈਂਡਲ ਤੇ ਉਹਨਾਂ ਨੂੰ ਟੈਗ ਵੀ ਕੀਤਾ ਗਿਆ। ਇੰਨਾ ਹੀ ਨਹੀਂ, ਇਸ ਗੱਲ ਦੀ ਜਾਣਕਾਰੀ ਸਟੀਲ ਬੈਂਗਲਸ ਨੇ ਵੀ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਸਾਂਝਾ ਕੀਤੀ ਹੈ। ਉਹਨਾਂ ਨੇ ਲਿਖਿਆ, ਮਾਈ ਡੀਅਰੈਸਟ ਬ੍ਰਦਰ ਸਿੱਧੂ ਮੂਸੇਵਾਲਾ, ਮੈਨੂੰ ਯਾਦ ਹੈ ਕਿ ਜਦੋਂ ਆਪਾਂ ਪਹਿਲਾ ਗੀਤ ਮੇਰੇ ਸਟੂਡੀਓ ਦੇ ਵਿੱਚ ਰਿਕਾਰਡ ਕੀਤਾ ਸੀ, ਤੁਸੀਂ ਕਿਹਾ ਸੀ ਕਿ ਆਪਾਂ ਇਹ ਕਦੇ ਨਹੀਂ ਭੁੱਲਾਂਗੇ। ਉਸ ਟਾਈਮ ਮੈਨੂੰ ਇਹ ਗੱਲ ਸਮਝ ਨਹੀਂ ਆਈ ਕਿ ਤੁਸੀਂ ਇਦਾਂ ਕਿਉਂ ਕਿਹਾ, ਮਗਰ ਹੁਣ ਮੈਨੂੰ ਤੇ ਪੂਰੀ ਦੁਨੀਆ ਨੂੰ ਪਤਾ ਹੈ, ਮੇਰੇ ਤੇ ਤੁਹਾਡੇ ਭਰਾ ਬਰਨਾ ਬੁਆਏ ਨੇ ਵੀ ਇਸ ਗੀਤ ਨੂੰ ਵਰਲਡ ਵਾਈਡ ਇੱਕ ਮੈਮਰੀ ਦੀ ਤਰ੍ਹਾਂ ਤੁਹਾਡੀ ਪਰਿਵਾਰ ਦੇ ਅੱਗੇ ਤੇ ਫੈਨਸ ਦੇ ਅੱਗੇ ਅਸੀਂ ਇਹਨੂੰ ਰਿਪਰੈਜ਼ੈਂਟ ਕਰਾਂਗੇ। ਮੈਨੂੰ ਬਹੁਤ ਬਲੈਸਡ ਫੀਲ ਹੋ ਰਿਹਾ ਹੈ ਕਿ ਮੈਂ ਤੁਹਾਡੇ ਦੋਨਾਂ ਦੇ ਨਾਲ ਕੰਮ ਕੀਤਾ ਹੈ। ਮੇਰਾ ਨਾਮ ਗੀਤ ਦਿਸ ਫਰਾਈਡੇ ਸੱਤ ਅਪ੍ਰੈਲ ਨੂੰ ਰਿਲੀਜ਼ ਕੀਤਾ ਜਾਏਗਾ।
ਜਾਣਕਾਰੀ ਲਈ ਦੱਸ ਦਈਏ ਕਿ ਇਸੇ ਦੇ ਨਾਲ ਉਹਨਾਂ ਨੇ ਦੋ ਚਾਰ ਹੋਰ ਪੋਸਟਾਂ ਨੂੰ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ ਹੈ। ਉਹਨਾਂ ਨੇ ਸਿੱਧੂ ਮੂਸੇਵਾਲੇ ਦੀ ਤਸਵੀਰ, ਬਰਨਾ ਬੁਆਏ ਦੀ ਤਸਵੀਰ ਤੇ ਆਪਣੀ ਤਸਵੀਰ ਨੂੰ ਵੀ ਸਾਂਝਾ ਕੀਤਾ ਹੈ। ਤੁਹਾਡੀ ਕੀ ਰਾਏ ਹੈ ਸਿੱਧੂ ਦੇ ਇਸ ਆਉਣ ਵਾਲੇ ਗੀਤ ਤੇ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।